ਸ਼ਹਿਦ ਬਾਰੇ ਦੇਖੋ, ਇਹ ਜਿਵੇਂ ਹੁਣ ਤੁਸੀਂ ਸਵੀਰ ਮਾਲਵਾ ਹਨੀ ਤੇ ਬੀ ਫਾਰਮ ਚਲਾ ਰਹੇ ਹੋ, ਸ਼ਹਿਦ ਦੀ ਬੰਦਿਆਂ 'ਚ ਵੀ ਤੇ ਪਸ਼ੂਆਂ 'ਚ ਵੀ ਬਹੁਤ ਮਹੱਤਤਾ ਹੈ।
ਹਾਂਜੀ।
ਹੁਣ ਸਰਦੀਆਂ 'ਚ ਜਿਹੜੇ ਸਾਡੇ ਪਸ਼ੂ ਬਿਮਾਰ ਹੁੰਦੇ ਆ, ਉਹਨਾਂ 'ਚ ਗਲੂਕੋਸ ਬਹੁਤ ਘਟਦਾ। ਸ਼ਹਿਦ ਇੱਕ ਇਹੋ ਜਿਹਾ ਤੱਤ ਹੈ, ਬਹੁਤ ਸਾਰੇ ਲੋਕਾਂ ਨੂੰ ਇਹਦੇ ਬਾਰੇ ਪਤਾ ਨਹੀਂ, ਇਹ ਸਾਡੇ ਖੂਨ ਦੇ ਸਭ ਤੋਂ ਬਣਤਰ ਇਹਦੀ ਨੇੜੇ ਹੈ। ਜਿਹੜੀ ਸਾਡੇ ਬਲੱਡ ਦੀ ਕੰਪੋਜੀਸ਼ਨ ਹੈ ਤੇ ਸ਼ਹਿਦ ਦੀ ਕੰਪੋਜੀਸ਼ਨ ਹੈ, ਮੈਂ ਬੜੀ ਵਿਗਿਆਨਿਕ ਗੱਲ ਕਰਦਾ, ਕੋਈ ਵਧਾ ਚੜਾ ਕੇ ਨਹੀਂ। ਸਾਡੇ ਖੂਨ ਦੇ ਨੇੜੇ ਕੋਈ ਕੁਦਰਤੀ ਪਦਾਰਥ ਹੈ ਜਿਹੜਾ, ਉਹ ਸ਼ਹਿਦ ਹੈ, ਕਿਉਂਕਿ ਖੂਨ ਤਾਂ ਡੁਪਲੀਕੇਟ ਬਣ ਨਹੀਂ ਸਕਦਾ, ਪਰ ਸ਼ਹਿਦ ਦੇ ਵਿੱਚ ਡੁਪਲੀਕੇਸੀ ਬਹੁਤ ਜ਼ਿਆਦਾ ਮੈਂ ਆਪਦੇ ਤਜਰਬੇ ਨਾਲ ਦੱਸਿਆ, ਮੈਂ ਮਹਿੰਗੇ ਤੋਂ ਮਹਿੰਗੇ ਸ਼ਹਿਦ ਦੇਖੇ ਆ, ਇਹਨਾਂ 'ਚ ਠੱਗੀ ਬਹੁਤ ਜ਼ਿਆਦਾ ਹੈ।
ਹੋ ਜਾਂਦੀ ਹੈ, ਹਾਂ, ਬਹੁਤ।
ਸੋ ਮੈਂ ਸਾਰਿਆਂ ਨੂੰ ਇੱਕ ਤਾਂ ਅਪੀਲ ਕਰਦਾ, ਇੱਕ ਤੁਸੀਂ ਆਪਣਾ ਨੰਬਰ ਮੈਨੂੰ ਦਿਓ। ਮੈਂ ਇਹ ਕਹਿਣਾ ਵੀ ਦੇਖੋ, ਤੁਸੀਂ ਸਾਡੇ ਭਾਈ ਹੋ, ਸਾਡੇ ਪਿੰਡਾਂ 'ਚੋਂ।
ਹਾਂਜੀ।
ਆਪਾਂ ਇਹ ਜਿਹੜਾ ਸ਼ਹਿਦ ਹੈ, ਕੁਦਰਤੀ ਸ਼ਹਿਦ ਹੈ ਜੀ, ਮੈਂ ਵਰਤਿਆ ਆਪ। ਆਹ ਡੱਬਾ ਆਪਣੇ ਕੋਲ ਪਿਆ ਇੱਥੇ, ਇਹ ਆਪਾਂ ਦੂਜਾ ਡੱਬਾ ਮੰਗਾਇਆ ਅੱਜ। ਆਹ ਪਿਆ ਡੱਬਾ ਆਪਣੇ ਕੋਲੇ, ਇੱਕ ਡੱਬਾ ਆਪਾਂ ਪਹਿਲਾਂ ਹੈਗਾ ਬਜ਼ੁਰਗਾਂ ਵਾਸਤੇ, ਬੱਚਿਆਂ ਵਾਸਤੇ। ਇਹ ਮੈਂ ਨਿੱਜੀ ਤੌਰ ਤੇ ਕਹੂੰਗਾ, ਦੇਖੋ ਸਾਡੇ ਜਿਹੜੇ ਭਾਈ ਨੇ ਇਹ ਨਾ, ਕੰਪਨੀਆਂ ਪੈਸਾ ਕਮਾ ਰਹੀਆਂ, ਅਸੀਂ ਚਾਹੁੰਦੇ ਸਾਡੇ ਭਾਈ ਪੈਸਾ ਕਮਾਉਣ। ਇਹ ਆਪਦੀ ਖੁਰਾਕ ਦਾ, ਬੱਚਿਆਂ ਦੀ, ਬਜ਼ੁਰਗਾਂ ਦੀ ਖੁਰਾਕ ਦਾ ਹਿੱਸਾ ਬਣਾਓ। ਇਹ ਗਰਮ ਨਹੀਂ ਹੁੰਦਾ, ਪਹਿਲੀ ਗੱਲ। ਦੂਜੀ ਗੱਲ ਕੀ ਹੈ ਨਾ, ਜਿਹੜੇ ਸਾਡੇ ਨਵੇਂ ਕੱਟੂ ਬੱਚੂ ਪੈਦਾ ਹੋਣੇ ਅੱਗੇ, ਉਹਨਾਂ ਨੂੰ ਵੀ ਤੁਸੀਂ ਉਹਨਾਂ ਦੀ ਖੁਰਾਕ 'ਚ ਉਹਨਾਂ ਨੂੰ ਮਤਲਬ ਦੁੱਧ ਪਿਆ ਰਹੇ ਹੋ। ਇਹ ਮੈਂ ਕਰਕੇ ਦੇਖਿਆ ਤਜਰਬੇ, ਮੈਂ ਬਿਨਾਂ ਤਜਰਬੇ ਕੀਤੇ ਨਹੀਂ ਕਹਿੰਦਾ। ਕੱਟੂ ਬੱਚੂ ਨੂੰ ਥੋੜੀ ਜਿਹੀ ਠੰਡੀ ਹਵਾ ਚੱਲ ਪਈ ਨੇ, ਮਿੰਟ 'ਚ ਬਿਮਾਰ ਹੋ ਜਾਂਦੇ, ਨਮੂਨੀਆ ਹੋ ਗਿਆ, ਠੰਡ ਲੱਗ ਗਈ।
ਹਾਂਜੀ।
ਕੱਟੀਆਂ ਬੱਚੀਆਂ ਨੂੰ ਵੀ ਤੁਸੀਂ ਆਪਦੇ ਘਰੇ ਵੀ ਕਰਕੇ ਦੇਖੋ, ਮੈਂ ਤਾਂ ਕੀਤਾ।
ਹਾਂਜੀ।
ਦੋ ਚਮਚੇ ਤੁਸੀਂ ਇਹਦੇ ਪਾ ਦਿਓ ਵਿੱਚ ਰੋਜ਼ ਦੁੱਧ ਦੇ, ਜਾਂ ਜੀਭ ਤੇ ਪਾ ਦਿਓ ਨੇ, ਮਿੰਟ ਚੱਟ ਜਾਣਾ ਉਹਦਾ, ਨਾਸਾਂ ਤੇ ਲਾ ਦਿਓ, ਚੱਟਦੇ ਰਹਿੰਦੇ ਆ।
ਦੁੱਧ ਦੇ ਵਿੱਚ ਹਾਂਜੀ।
ਇਹ ਦਿਓ, ਇਹਦੇ ਨਾਲ ਨਾ ਪਸ਼ੂਆਂ ਦੀ ਕੁਦਰਤੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵਧੂਗੀ। ਔਰ ਮੈਂ ਇਹਦੇ ਬਾਰੇ ਪੜ੍ਹਿਆ ਵੀ ਹੈ, ਵਰਤਿਆ ਵੀ ਹੈ, ਬਹੁਤ ਵਧੀਆ ਚੀਜ਼ ਤੁਸੀਂ ਬਣਾਈ ਹੈ। ਦੇਖੋ, ਆਪਣਾ ਚੈਨਲ ਹੈ ਜਿਹੜਾ, ਆਪਣਾ YouTube channel ਹੈ, ਮੇਰਾ ਆਪਦਾ YouTube channel ਹੈ, ਉਹਦਾ ਇੱਕ ਮੇਨ ਮਕਸਦ ਹੈ ਆਪਣਾ ਕਿਸਾਨ, ਠੀਕ ਹੈ, ਆਪਣਾ ਪ੍ਰਬੰਧ, ਆਪਣਾ ਮੰਡੀਕਰਨ, ਤੇ ਆਪਾਂ ਮੰਡੀਕਰਨ ਵਧੀਆ ਬਣਾਉਣਾ ਹੈ। ਔਰ ਮੈਂ ਤੁਹਾਨੂੰ ਕਹੂੰਗਾ ਵੀ ਇਹਦੀ ਹੋਮ ਡਿਲੀਵਰੀ ਦਿਓ, ਨੰਬਰ ਸ਼ੇਅਰ ਕਰ ਦਿਓ।
ਹਾਂਜੀ।
ਠੀਕ ਹੈ ਜੀ। ਤੇ ਸਾਰਿਆਂ ਨੂੰ ਮੈਂ ਕਹੂੰਗਾ ਗੱਲ ਇਹ ਦੇਖੋ ਵੀ ਸਾਡੇ ਬੱਚੇ, ਸਾਡੇ ਭਾਈ, ਸਾਡੇ ਬੱਚੇ ਜਿਹੜੇ ਪਿੰਡਾਂ 'ਚੋਂ ਹੈਗੇ, ਇਹਨਾਂ ਨੂੰ ਅੱਗੇ ਲਈਏ। ਜਿਹੜੀਆਂ ਕੰਪਨੀਆਂ, ਜਿਹੜੇ ਬਾਬੇ ਵੇਚ ਰਹੇ ਆ ਸ਼ਹਿਦ ਇਹ, ਦੇਖੋ ਮੈਨੂੰ ਤਾਂ ਇਹਨਾਂ ਤੇ ਕੋਈ ਭਰੋਸਾ ਨਹੀਂ ਜੀ, ਤੁਸੀਂ ਆਪਦੇ ਭਰੋਸੇ ਕੋਈ ਲਈ ਜਾਵੇ। ਮੈਂ ਤਾਂ ਕਹਿਣਾ ਵੀ ਸਾਡੇ ਪਿੰਡਾਂ ਦਾ ਜਿਹੜਾ ਓਰੀਜਨਲ ਸ਼ਹਿਦ ਹੈ, ਦੇਖੋ ਇਹ ਵਰਤ ਕੇ ਮੈਂ ਦੇਖਿਆ, ਆਪਣੇ ਘਰੇ ਪਏ ਨੂੰ ਹੋ ਗਿਆ, ਦੇਖੋ ਸ਼ੀਸ਼ੇ ਵਾਂਗੂ ਸਾਫ਼ ਹੈ ਔਰ ਜੰਮਦਾ ਵੀ।
ਖਾਓਗੇ ਤੁਹਾਨੂੰ ਪਤਾ ਲੱਗ ਜਾਣਾ। ਮੈਂ ਆਪ ਖਾਂਦਾ ਘਰੇ ਤੇ ਹੁਣ ਤਾਂ ਹੀ ਅੱਜ ਦੂਜਾ ਡੱਬਾ ਮੰਗਾਇਆ ਮੈਂ। ਤੇ ਤੁਹਾਡਾ ਵੀ ਧੰਨਵਾਦ ਹੈ ਜਿਹੜਾ ਸਾਡੇ ਨੂੰ ਭੇਜ ਦਿੰਦੇ ਹੋ।
ਨਹੀਂ ਸਰ, ਆਪਾਂ ਸਰ ਨਾ ਓਰੀਜਨਲ ਦੇਖੋ, ਕੁਆਲਿਟੀ ਦੀ ਆਪਣੀ ਗਾਰੰਟੀ ਹੈ।
ਹਾਂ ਹਾਂ ਹਾਂ
ਜਿੱਥੇ ਆਲ ਵਰਲਡ ਦੇ ਵਿੱਚ ਕੋਈ ਕਿਤੇ ਆਪਣਾ ਸ਼ਹਿਦੋਂ ਟੈਸਟ ਕਰਾ ਸਕਦਾ ਆਪਣੇ ਵੱਲੋਂ ਇਸ ਚੀਜ਼ ਦੀ ਫੁੱਲ ਮਤਲਬ ਆਪਣੀ ਉਹ ਹੈ।
ਹਾਂ। ਦੇਖੋ, ਪਿੰਡਾਂ ਦਾ ਦੁੱਧ, ਘਿਓ, ਮੱਖਣ, ਦਹੀਂ, ਪਨੀਰ, ਸ਼ਹਿਦ, ਇਹ ਬਹੁਤ ਜ਼ਰੂਰੀ ਹੈ।
ਜੀ। ਹਾਂਜੀ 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 ਹਾਂਜੀ
ਮਠਿਆਈਆਂ ਤੇ ਕਿੰਨੇ ਸਵਾਲੀਆ ਨਿਸ਼ਾਨ ਲੱਗ ਚੁੱਕੇ ਆ ਅੱਜ, ਜਿਹੜੀ ਸ਼ਹਿਰਾਂ ਦੀ ਮਠਿਆਈ ਹੈ, ਹਨਾ।
ਜੀ।
ਕੱਲ੍ਹ ਵੀ ਸਾਡੇ ਪਟਿਆਲੇ ਕਿੱਡੀ ਖਬਰ ਲੱਗੀ ਹੈ ਅਖਬਾਰ 'ਚ, ਬਹੁਤ ਰੌਲਾ ਪਿਆ। ਸੋ ਆਪਾਂ ਦੀਵਾਲੀ ਤੇ ਮੈਂ ਤੁਹਾਨੂੰ ਬੇਨਤੀ ਕਰੂੰਗਾ ਸਾਰਿਆਂ ਨੂੰ, ਬੱਚਿਆਂ ਵਾਸਤੇ, ਆਪਣੇ ਵਾਸਤੇ, ਬਜ਼ੁਰਗਾਂ ਵਾਸਤੇ, ਇਹ ਜਿਹੜੀ ਚੀਜ਼ ਹੈ ਇਹਨੂੰ ਆਪਾਂ ਦੀਵਾਲੀ ਤੋਂ ਲੋਹੜੀ ਤੱਕ ਬੜਾ ਵਧੀਆ ਗਿਫਟ ਦੇਣ ਦਾ ਟਾਈਮ ਹੁੰਦਾ ਵੀ ਰਿਸ਼ਤੇਦਾਰੀਆਂ 'ਚ ਬੱਚਿਆਂ ਵਾਸਤੇ ਇਹਨੂੰ ਇੱਕ ਇੱਕ ਡੱਬਾ ਤੁਸੀਂ ਜ਼ਰੂਰ ਖਰੀਦੋ ਤੇ ਆਪਦੇ ਵੀ ਵਰਤੋ, ਦੂਜਿਆਂ ਨੂੰ ਗਿਫਟ ਦਿਓ, ਕਿਉਂਕਿ ਇਸ ਚੀਜ਼ਾਂ ਨਾਲ, ਕੁਦਰਤੀ ਚੀਜ਼ਾਂ ਨਾਲ ਹੀ ਪੰਜਾਬ ਬਚਣਾ।
ਹਾਂਜੀ ਹਾਂ, ਰਿਸ਼ਤੇਦਾਰੀਆਂ 'ਚ ਜਿੱਥੇ ਵੀ ਕੋਈ ਮਿਲੇ। ਹਾਂਜੀ ਹਾਂਜੀ ਬਚਣਾ।
ਤੇ ਕੋਈ ਮਤਲਬ ਕਿ ਇਹ ਚੀਜ਼ਾਂ ਦੀ ਦੇਖੋ, ਕੁਦਰਤੀ ਚੀਜ਼ਾਂ ਦੀ ਇਹ ਹੈ ਵੀ ਕੋਈ ਮਿਲਾਵਟਖੋਰੀ ਨਹੀਂ ਇਹ 'ਚ। ਬਾਕੀ ਦੇਖੋ ਜਿਹੜੀ ਚੀਜ਼
ਕਿਉਂਕਿ ਇੱਕ ਜ਼ਿਮੀਂਦਾਰ ਦੇ ਖੇਤ ਤੋਂ ਆਈ ਹੋਈ ਚੀਜ਼ ਹੈ ਜੀ।
ਨੇ ਕਿਸੇ ਨੂੰ ਬੱਸ ਤੇ ਭੇਜ ਦਿਓ, ਨੰਬਰ ਆਪਣਾ ਸ਼ੇਅਰ ਕਰ ਦਿਓ ਹਰੇਕ ਨਾਲ, ਥੱਲੇ ਸਕਰੋਲ ਕਰਕੇ ਚਲਾ ਦਿਓ।
ਹਾਂਜੀ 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 ਹਾਂ
ਤੇ ਦੇਖੋ, ਮੈਂ ਸਾਰਿਆਂ ਨੂੰ ਪਸ਼ੂ ਪਾਲਕਾਂ ਨੂੰ ਬੇਨਤੀ ਕਰਦਾ ਵੀ ਆਪਾਂ ਕੰਪਨੀਆਂ ਦਾ ਵਿਰੋਧ ਕਰਦੇ ਆ, ਸਾਰੇ ਜਣੇ ਕਰਦੇ ਆ, ਹਨਾ, ਮੈਂ ਵੀ ਕਹਿ ਦਿੰਦਾ, ਪਰ ਆਪਾਂ ਆਪਣੇ ਬੰਦਿਆਂ ਦਾ ਸਪੋਰਟ ਵੀ ਕਰੀਏ। ਵਿਰੋਧ ਕਰਨਾ ਕੁਛ ਨਹੀਂ, ਹੁਣ ਆਪਦੇ ਬੰਦਿਆਂ ਨੂੰ ਹੀ ਕੰਪਨੀਆਂ ਬਣਾਈਏ। ਦੇਖੋ, ਮੇਰੀ ਤਾਂ ਬੜੀ ਇੱਛਾ ਹੈ ਔਰ ਆਪਾਂ ਕਰ ਵੀ ਦੇਣਾ ਇਹ ਵੀ ਜਿੰਨਾ ਵੀ ਦੁੱਧ, ਦਹੀਂ, ਘਿਓ, ਮੱਖਣ, ਆਂਡਾ ਹੈਗਾ, ਜਿਹੜਾ ਸ਼ਹਿਦ ਹੈ, ਪਨੀਰ ਹੈ, ਇਹ ਆਪਣੇ ਬੰਦਿਆਂ ਦਾ ਖਰੀਦੀਏ, ਆਪਣੇ ਬੰਦਿਆਂ ਦਾ ਵੇਚੀਏ ਆਪਾਂ, ਹਨਾ ਜੀ।
ਜੀ ਹਾਂ।
ਤੇ ਬਾਕੀ ਤੁਸੀਂ ਆਏ, ਬਹੁਤ ਧੰਨਵਾਦ ਪਟਿਆਲੇ।
ਬਹੁਤ ਬਹੁਤ ਧੰਨਵਾਦ
ਤੇ ਸਭ ਨੂੰ ਮੇਰਾ ਇਹੀ ਹੈ, ਬਾਕੀ ਦੀਵਾਲੀ ਦੀਆਂ ਮੁਬਾਰਕਾਂ।
ਹਾਂਜੀ
ਚਲੋ ਹੜ੍ਹ ਇਸ ਵਾਰ ਬਹੁਤ ਆਏ ਆ, ਮਹਾਰਾਜ ਕਰੇ ਆਉਣ ਵਾਲਾ ਸਮਾਂ ਵਧੀਆ ਆਵੇ ਸਾਰਿਆਂ ਤੇ, ਹਨਾ। ਤੇ ਠੀਕ ਹੈ ਵੀਰੋ, ਧੰਨਵਾਦ ਸਭ ਦਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਓਕੇ, ਧੰਨਵਾਦ, thank you sir, ਬਹੁਤ ਬਹੁਤ ਧੰਨਵਾਦ।
ਠੀਕ।